ਇਤਿਹਾਸਿਕ ਗੁਰੂਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਸੰਗਤ ਦੀ ਮਦਦ ਦੇ ਨਾਲ ਸੇਵਾ ਦੇ ਕਾਰਜ ਨੇ ਜਿਹੜੇ ਆਰੰਭ ਕੀਤੇ ਗਏ ਨੇ। ਸੋ ਦੱਸ ਦਈਏ ਕਿ ਨਵੇਂ ਲੰਗਰ ਘਰ ਦੀ ਉਸਾਰੀ ਦੀ ਸੇਵਾ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਸੰਗਤ ਦਾ ਸੈਲਾਬ ਉਮੜਦਾ ਨਜ਼ਰ ਆਇਆ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ। ਸੋ ਉੱਥੇ ਹੀ ਗੁਰੂ ਸਾਹਿਬਾਨ ਦੇ ਆਸ਼ੀਰਵਾਦ ਨੂੰ ਪ੍ਰਾਪਤ ਸੰਗਤਾਂ ਵੱਲੋਂ ਕੀਤਾ ਗਿਆ ਹੈ। ਤੋਂ ਨਾਲ ਹੀ ਇਸ ਅਸਥਾਨ ਦਾ ਇਤਿਹਾਸ ਕੀ ਹੈ, ਕੀ ਕੁਝ ਜਾਣਕਾਰੀ ਇਸ ਅਸਥਾਨ ਬਾਰੇ ਮਿਲਦੀ ਹੈ, ਆਓ ਜਾਣਦੇ ਹਾਂ।
ਧੰਨ ਧੰਨ ਗੁਰਦੁਆਰਾ ਬੇਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆਇਆ ਸੀ, ਕਿਉਂਕਿ ਜੋ ਬਾਬਾ ਜਗਤਾਰ ਸਿੰਘ ਜੀ ਹੋਣੀ ਹੈ ਕਾਰ ਸੇਵਾ ਵਾਲੇ, ਤਰਨਤਾਰਨ ਵਾਲੇ, ਉਹਨਾਂ ਵੱਲੋਂ ਜੋ ਲੋਹਾਂ ਦਾ ਤੇ ਲੰਗਰ ਦਾ ਅੱਜ ਉਹਨਾਂ ਨੇ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸੀ, ਅੱਜ ਲੈਂਟਰ ਪੈ ਰਿਹਾ ਵਾ। ਮੈਂ ਉੱਥੇ ਆਇਆ ਸੀਗਾ। ਮੈਂ ਬਾਬਾ ਜਗਤਾਰ ਸਿੰਘ ਹੋਣਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਦੀ ਸੇਵਾ ਨੇ ਗੁਰਦੁਆਰਾ ਬੇਰ ਸਾਹਿਬ ਦੀ ਬਹੁਤ ਸਾਰੀ ਰੌਣਕ, ਬਹੁਤ ਸਾਰਾ ਇੱਥੇ ਦਾ ਪ੍ਰਬੰਧ ਵਿੱਚ ਉਹਨਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਆ। ਭਾਵੇਂ ਇੱਥੇ ਸਰਾਵਾਂ ਬਣੀਆਂ ਹੋਣ, ਭਾਵੇਂ ਇੱਥੇ ਦਫ਼ਤਰ ਬਣੇ ਹੋਣ, ਭਾਵੇਂ ਇੱਥੇ ਲੰਗਰਾਂ ਦੇ ਪ੍ਰਬੰਧਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲਿਆਂ ਦਾ ਮੈਂ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਜਿਹੜਾ ਲੰਗਰ ਵਿੱਚ ਜਿੱਥੇ ਲੋਹਾਂ ਲੰਗਰ ਪੱਕਣਾ ਹੈ, ਜੋ ਉੱਥੇ ਦਾ ਸਟੋਰ ਬਣਨਾ ਹੈ, ਉਹਦਾ ਅੱਜ ਭਾਰੀ ਸੰਗਤਾਂ ਦੇ ਨਾਲ ਲੈਂਟਰ ਪੈ ਰਿਹਾ ਵਾ। ਸਮੂਹ ਸੰਗਤ ਜਿਹੜੀ ਸੇਵਾ ਕਰਨ ਆਈ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਕਿ
ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਸਾਹਿਬ ਵਾਲਿਆਂ ਦੀ ਚੱਲ ਰਹੀ ਆ। ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਜਿਹੜੀਆਂ ਸੰਤ ਮਹਾਂਪੁਰਸ਼ ਇੱਥੇ ਕਰ ਰਹੇ ਆ। 550 ਸਾਲਾਂ ਤੇ ਵੀ ਜਿਹੜੀਆਂ ਸੇਵਾਵਾਂ ਸੰਤਾਂ ਮਹਾਂਪੁਰਸ਼ਾਂ ਨੇ ਬੜੇ ਰਾਤ ਦਿਨ ਇੱਕ ਕਰਕੇ ਸਰਾਵਾਂ, ਦਫ਼ਤਰ, ਲੰਗਰ ਹਾਲ ਦੀਆਂ ਜਿਹੜੀਆਂ ਸੇਵਾਵਾਂ ਉਹ ਪੂਰੀਆਂ ਕੀਤੀਆਂ। ਇੱਥੇ ਸੰਤਾਂ ਮਹਾਂਪੁਰਸ਼ਾਂ ਦੀ ਇੰਨੀ ਦੇਣ ਆ ਕਿ ਜਿਹੜਾ ਵੀ ਕਾਰਜ ਸੰਤਾਂ ਮਹਾਂਪੁਰਸ਼ਾਂ ਨੇ ਆਰੰਭ ਕੀਤਾ, ਉਹ ਨਿਸ਼ਚਿਤ ਸਮੇਂ ਦੇ ਵਿੱਚ ਹੀ ਪੂਰਾ ਕੀਤਾ ਵਾ। ਅੱਜ ਜਿਹੜਾ ਡਬਲ ਸਟੋਰੀ ਜਿਹੜੀ ਲੰਗਰ ਹਾਲ ਦੀ ਪਹਿਲਾਂ ਬਣ ਚੁੱਕੀ ਸੀ, ਅੱਜ ਜਿਹੜਾ ਰਸੋਈ ਘਰ।